ਜਿੱਥੋਂ ਹਮੇਸ਼ਾ ਹੀ ਸਿੱਖ ਨੂੰ ਨਵਾਜਿਆ ਜਾਂਦਾ ਆ ਔਰ ਜਿਸ ਦਰ ਤੇ ਆਣ ਕੇ ਹਮੇਸ਼ਾ ਹੀ ਸਿੱਖ ਨਤ ਮਸਤਕ ਹੁੰਦਾ ਤੇ ਝੋੜੀਆਂ ਭਰਦਾ ਹੈ ਅੱਜ ਮੈਂ ਉਸ ਦਰ ਤੇ ਆਪਣੀ ਝੋਲੀ ੱਡ ਕੇ ਆਪਣੀ ਫਰਿਆਦ ਕਰਨ ਵਾਸਤੇ ਮੈਂ ਔਰ ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸਹਿਬਾਨ ਵੱਲੋਂ ਇਸੇ ਸਕੱਤਰਚੋਂ ਆਦੇਸ਼ ਜਾਰੀ ਹੋਇਆ ਸੀਗਾ ਉਹਨੂੰ ਮੁਰ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਬਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮਹਈਆ ਕਰਵਾ ਦਿੱਤੀ ਜਾਵੇਗੀ ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਏ ਕੋਸ਼ਿਸ਼ ਕੀਤੀ ਏ ਕਿ ਸਤਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ ਪਰ ਫਿਰ ਵੀ ਇੱਕ ਭੁੱਲਣ ਹਰ ਹਾਂ ਜਾਣੇਣ ਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹਾਂ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ ਲਗਭਗ 7 ਮਹੀਨੇ ਹੋ ਗਏ ਐ ਮੈਥੋਂ ਅਕਾਲੀ ਦਲ ਖੋਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ ਤੇ ਮੈਂ ਹਰ ਪੱਖੋਂ ਵਿਸ਼ਵਾਸ ਸ਼ੁਧਵਾਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ ਕਿਉਂਕਿ ਮੈਂ ਮਾਈਕ ਸਵੇਰਾ ਨਾਲ ਇੱਕ ਅਮਰਤਧਾਰੀ ਸਿੱਖ ਹਾਂ ਬਚਪਨ ਤੋਂ ਤੇ ਸਿੱਖੀ ਸੰਘਰਸ਼ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਦੀ ਅਗਵਾਈ ਥੱਲੇ ਚੱਲਿਆ ਸੀ ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ ਰੋਲ ਨਿਭਾਉਣ ਦਾ ਉਹਨਾਂ ਦੀ ਅਗਵਾਈ ਦੇ ਥੱਲੇ ਮੌਕਾ ਮਿਲਿਆ ਤੇ ਉਹਨਾਂ ਦੀ ਖਤਹਾ ਕੁਸ਼ੀ ਖੁਸ਼ੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲਿਆ ਔਰ ਮੈਂ ਨਿਮਰਤਾ ਸਹਿਤ ਜਸਤੇਦਰ ਸਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਹadesh ਜਾਰੀ ਕੀਤਾ ਗਿਆ ਸੀ ਉਹਨੂੰ ਗੁਰਮਤ ਦੀ ਇੱਕ ਸਵੱਟੀ ਤੇ ਪਰਖ ਕੇ ਅੱਜ ਜਗੀ ਨਹੀਂ ਮੋੜਨ ਤੋਂ ਮੋੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ ਔਰ ਮੈਂ ਜੇ ਸਿੰਘ ਸਹਿਬਾਨ ਮਹਿਸੂਸ ਕਰਨ ਤੇ ਮੈਂ ਆਪਣਾ ਪੱਖ ਜੀ ਕਰਦਾ ਯਾਰ ਵਿਸਥਾਰ ਦੇ ਨਾਲ حاضر ਹੋ ਕੇ ਜੋ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ ਹਾਂ ਉਹ ਮੈਂ ਆਪਣੀ ਅਰਜੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ ਬਾਕੀ ਸਿੰਘ ਸਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਮੇਰੀ ਅਰਜੀ ਜਾਂ ਮੇਰੀ ਬੇਨਤੀ ਉਹਨੂੰ ਕਿਸ ਰੂਪ ਚ ਪ੍ਰਵਾਨ ਕਰਦੇ ਨੇ ਪਰ ਇਹ ਸਤਗੁਰਾਂ ਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਆ ਇੱਥੇ ਜਿਹੜਾ ਵੀ ਸਿੱਖ ਝੋਲੀ ਅੜ ਕੇ ਆ ਨਿਮਰਤਾ ਦੇ ਨਾਲ ਆਇਆ ਹੈ ਤੇ ਉਹਦੀ ਜਿਹੜੀ ਆ ਝੋਲੀ ਭਰੀ ਗਈ ਹੈ ਤੇ ਉਹਦੀ ਜਿਹੜੀ ਅਰਜ਼ ਹੈ ਉਹਦੀ ਜਿਹੜੀ ਗੁਜਾਰਿਸ਼ ਹੈ ਉਮਰਦੂਰ ਕੀ ਤੁਹਾਡੀ ਮੇਟ ਜਿਹੜੀ ਮੁਲਾਕਾਤ ਗੁਰਗੱਜ ਸਾਹਿਬ ਨਾਲ ਹੋਈ ਨਹੀਂ ਮੈਂ ਜਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ ਮੈਂ ਸਿਰਫ ਸਕੱਤਰਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ ਜਿਹੜੇ ਸਕੱਤਰਤ ਇੰਤਜ਼ਾਰ ਦੇ ਨੇ ਭਾਈ ਬਗੀਤਾ ਸਿੰਘ ਜੀ ਉਹਨਾਂ ਕੋਲੇ ਜਿਹੜੀ ਆਪਣੀ ਉਹ ਰਸੀਦ ਕਰਵਾਈ ਹੈ ਪਤਾ ਲੱਗਾ ਹੈ ਕਿ ਸਿੰਘ ਸਾਹਿਬ ਵੀ ਅੰਦਰ ਮੌਜੂਦ ਨੇ ਉਹ ਸੰਗਤ ਨੂੰ ਮਿਲ ਰਹੇ ਨੇ ਪਰ ਕਿਉਂਕਿ ਨਾਂ ਮੇਰੇ ਵਾਸਤੇ ਮناسب ਹੈ ਕਿ ਮੈਂ ਉਹਨਾਂ ਨੂੰ ਅਜੇ ਇਸ ਮਤਲਬਕ ਜਿਹੜਾ ਆ ਮਿਲ ਕੇ ਕਾਵਾ ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਇੱਕ ਸੰਬੋਧਨ ਕਰਦਿਆਂ ਹੋਇਆ ਜਿਹੜੀ ਅਰਜ਼ੀ ਹੈ ਉਮਰ ਦੇ ਦਿੱਤੀ ਉਹ ਕੁਦਰਤੀ ਇਹ ਕਿ ਉਹਨਾਂ ਪਰਪੰਪ ਚੇਗੀ ਆਧਾਰ ਕਿ ਤੁਸੀਂ ਦੱਸਿਆ ਆਪਣੀ ਅਰਜੀ ਚ ਸਪੈਸਿਫਿਕ ਨੂੰ ਪੂਰਨ ਵਿਚਾਰ ਕਰਨਾ ਇਹ ਤੇ ਦੇਖੋ ਮਤਲਬ ਮੋਟੀ ਜੀ ਗੱਲ ਦੱਸਤੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮਰਿਆਦਾ ਦੀ ਗੁਰਮਤ ਦੀ ਉਲੰਘਣਾ ਨਾ ਕਰਾਂ ਨਾ ਮੈਂ ਕਦੇ ਕੋਈ ਧਾਰਮਿਕ ਅਵਗਿਆ ਕੀਤੀ ਹੈ ਸਿਕਸਿਆ ਤੇ ਨਾ ਮੈਂ ਕਦੇ ਕਿਸੇ ਕੌਮੀ ਸਨਮਾਨ ਨੂੰ ਠੇਸ ਪਹੁੰਚਾਈ। ਔਰ ਕਿਸੇ ਸਿੱਖ ਨੂੰ ਜੇ ਇਥੋਂ ਕਿਸੇ ਵੀ ਰੂਪ ਚ ਤਨਖਾਹ ਲਈ ਜਾਂਦੀ ਤੇ ਉਹਦੇ ਕੋਲੋਂ ਜੇ ਧਾਰਮਿਕ ਅਵਗਿਆ ਹੋ ਜਾ ਉਹਨੇ ਕੋਈ ਕੌਮੀ ਸਨਮਾਨ ਨੂੰ ਮਰਯਾਦਾ ਨੂੰ ਠੇਸ ਪਹੁੰਚਾਈ ਹੋਵੇ ਫਿਰ ਲਈ ਜਾਂਦੀ ਹੈ ਤੇ ਪਰ ਫਿਰ ਵੀ ਮੈਂ ਕਈਆਂ ਗੱਲਾਂ ਚ ਮੂਰਖ ਨਿਦਾਨ ਹੁੰਦਾ ਹੈ। ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਗੁਰੂ ਪੰਥ ਬਖਸ਼ਿੰਦਾ ਬਾਕੀ ਸਤਿਗੁਰੂ ਜਾਣੀ ਜਾਣ ਨੇ ਉਹ ਸਭ ਸੱਚ ਜਾਣਦੇ ਨੇ ਤੁਸੀਂ ਕਿਹਾ ਕਿ ਹਰਮੰਦੀ ਆਸ਼ੀਰਵਾਦ ਦੇ ਵਿੱਚ ਕੀ ਵੱਡਾ ਫੈਸਲਾ ਸੱਚ ਪੈਸਾ ਕਦੇ ਦੇਖਣ ਨੂੰ ਇਤਿਹਾਸ ਮਿਲਿਆ ਨਹੀਂ ਕਿ ਪਾਰਟੀ ਚੋਂ 10 ਸਾਲ ਕੱਢਨ ਦਾ ਦੇ ਦਿੱਤਾ ਗਿਆ ਹੋਵੇ ਚਲੋ ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਆਇਆ ਕਿ ਆਸੂ ਵੀਰ ਜੀ ਬਟੋਲ ਸਾਹਿਬ ਤੁਸੀਂ ਕਹਿ ਲਿਆ ਕਿ ਮੇਰਾ ਫੈਸਲਾ ਗੁਰਮਤ ਦੀ ਰੋਸ਼ਨੀ ਦੇ ਵਿੱਚ ਮੇਰਾ ਪੱਤਰ ਤੇ ਵਿਚਾਰ ਕੀਤੀ ਜਾਵੇ ਜਿਹੜਾ ਤੁਹਾਡੇ ਬਾਰੇ ਫੈਸਲਾ ਲੈ ਕੇ ਅਸੀਂ ਗੁਰਮਤ ਦੀ ਰੋਸ਼ਨੀ 'ਚ ਨਹੀਂ ਸੀ ਤੇ ਗੁਰਮਤ ਜੀ ਕਰ ਰਿਹਾ ਮੈਂ ਜੇ ਗੁਰਮਤ ਦੇ ਅਨਸਾਰ ਮੇਰੀ ਬੇਨਤੀ ਹੋ ਗਈ ਪ੍ਰਵਾਨ ਕਰ ਲੈਣਗੇ ਤੈਨੂੰ ਕਾਨੂੰ ਅਗ ਲੱਗੀ ਯਾਰ ਨਹੀਂ ਨਹੀਂ ਮੈਨੂੰ ਕੋਈ ਅੱਗ ਤੈਨੂੰ ਅੱਗ ਲੱਗਦੀ ਜਾਂਦੀ ਹੈ ਚਲ ਕੋਈ ਨਹੀਂ ਚਲੋ ਤੁਸੀਂ